ਕੇਜਰੀਵਾਲ ਤੇ ਭਗਵੰਤ ਮਾਨ ਬਰਨਾਲੇ ਵਾਲੀ ਜਿਮਨੀ ਚੋਣ 'ਚ ਆਹਮੋ ਸਾਹਮਣੇ ਹੋ ਗਏ। ਦੋਵਾਂ ਦੇ ਸਿੰਗ ਭਿੜ ਗਏ ਐ, ਦੋਵੇਂ ਇੱਕ ਦੂਜੇ ਦੇ ਖਿਲਾਫ ਖੜੇ ਹੋ ਗਏ ਐ। ਇਹ ਸਵਾਲ ਕਿਉਂ ਪੈਦਾ ਹੋ ਗਿਆ? ਆਖਰਕਾਰ ਕੀ ਅਧਿਕਾਰਤ ਤੌਰ ਤੇ ਕੇਜਰੀਵਾਲ ਦਾ ਉਮੀਦਵਾਰ ਹਰਿੰਦਰ ਧਾਲੀਵਾਲ ਹੈ ਤੇ ਪਰਦੇ ਦੇ ਪਿੱਛੇ ਭਗਵੰਤ ਮਾਨ ਦਾ ਉਮੀਦਵਾਰ ਗੁਰਦੀਪ ਬਾਠ ਹੈ? ਇਹ ਗੱਲ ਕਿਵੇਂ ਤੇ ਕਿੱਥੋਂ ਉੱਠਦੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ punjabi point TV ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਪੰਜਾਬ ਦੀ ਸਿਆਸਤ ਹਮੇਸ਼ਾ ਇਸ ਤਰ੍ਹਾਂ ਦੀ ਰਹੀ ਹੈ ਕਿ ਇੱਥੇ ਆਪਣੇ ਆਪਣਿਆਂ ਦੀ ਬੇੜੀ 'ਚ ਵੱਟੇ ਪਾਉਂਦੇ ਰਹੇ। ਹੁਣ ਸਵਾਲ ਹੈ ਕਿ ਕੇਜਰੀਵਾਲ ਤੇ ਭਗਵੰਤ ਮਾਨ ਆਹਮੋ ਸਾਹਮਣੇ ਨੇ, ਦੋਵੇਂ ਕੁੰਡੀਆਂ ਦੇ ਸਿੰਗ ਫਸੇ ਹੋਏ ਹੈ, ਕੌਣ ਨਿਕਲਦੀ ਹੈ ਇਹ ਸਮਾਂ ਦੱਸੇਗਾ। ਪਰ ਪੰਜਾਬ ਦੀ ਸਿਆਸਤ ਦੇ ਅੰਦਰ ਇਹ ਚੀਜ਼ਾਂ ਪਹਿਲਾਂ ਤੋਂ ਹੀ ਚੱਲਦੀਆਂ ਰਹੀਆਂ ਨੇ। ਕਾਂਗਰਸੀ ਤੇ ਅਕਾਲੀ ਖੁੱਲ੍ਹ ਕੇ ਇਹਨਾਂ ਚੀਜ਼ਾਂ ਦਾ ਪ੍ਰਯੋਗ ਕਰਦੇ ਰਹੇ। ਕੈਪਟਨ ਅਮਰਿੰਦਰ ਸਿੰਘ ਫਲਾਨੇ ਨੂੰ ਹਰਾ ਆਉਂਦਾ ਸੀ, ਬੀਬੀ ਭੱਠਲ ਧਮਕਾਨੇ ਨੂੰ ਹਰਾ ਆਉਂਦੀ ਸੀ। ਇਹ ਚੀਜ਼ਾਂ ਚੱਲਦੀਆਂ ਰਹੀਆਂ। ਸ਼ਮਸ਼ੇਰ ਸਿੰਘ ਦੂਲੋਂ ਕਿਸੇ ਨੂੰ, ਪ੍ਰਤਾਪ ਬਾਜਵਾ ਕਿਸੇ ਨੂੰ, ਇਹ ਸਾਰਾ ਕੁਝ ਹਮੇਸ਼ਾ ਹੀ ਚੱਲਦਾ ਰਿਹਾ। ਬਰਨਾਲਾ ਸੰਗਰੂਰ ਦੇ ਵਿੱਚ ਤਾਂ ਇਹ ਗੱਲ ਆਮ ਰਹੀ ਕਿ ਬਰਨਾਲਾ ਧੜਾ ਕਦੀ ਕਿਸੇ ਨੂੰ ਜਿਤਾਉਂਦਾ ਸੀ, ਢੀਂਡਸਾ ਧੜਾ ਉਸੇ ਨੂੰ ਹਰਾਉਂਦਾ ਸੀ। ਇਹ ਚੀਜ਼ਾਂ ਵੀ ਚੱਲਦੀਆਂ ਰਹੀਆਂ। ਪਰ ਆਮ ਆਦਮੀ ਪਾਰਟੀ ਤਾਂ ਨਵੀਂ ਆਈ ਸੀ, ਇਹ ਤੋਂ ਇਹ ਉਮੀਦ ਤਾਂ ਨਹੀਂ ਸੀ, ਪਰ ਇਹ 'ਚ ਵੀ ਚੱਲੀ। ਹਾਲਾਂਕਿ ਮੁੱਖ ਮੰਤਰੀ ਨੇ ਕਿਹਾ ਕਿ ਮੈਂ ਤਾਂ ਸਾਡੀ ਪਾਰਟੀ 'ਚ ਨਹੀਂ ਇਹ ਹੁੰਦਾ, ਖੜਿਆ ਕੋਈ ਹੋਰ ਹੁੰਦਾ, ਮਦਦ ਕਿਸੇ ਹੋਰ ਦੀ ਕਰਦੇ ਹੋ, ਹਰਾਉਂਦੇ ਕਿਸੇ ਨੂੰ, ਜਿਤਾਉਂਦੇ ਕਿਸੇ ਨੂੰ। ਪਰ ਬਰਨਾਲੇ 'ਚ ਇਹ ਚੀਜ਼ ਦਿਖਦੀ ਹੈ। ਇਸ ਚੀਜ਼ ਦੀ ਹਾਮੀ ਤੇ ਗਵਾਹੀ ਮੈਂ ਨਹੀਂ, ਸਗੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਭਰੀ ਹੈ। ਚੰਨੀ ਕਹਿੰਦੇ ਕਿ ਬਰਨਾਲੇ ਦੇ ਵਿੱਚ ਕੇਜਰੀਵਾਲ ਵਰਸਸ ਭਗਵੰਤ ਮਾਨ ਲੜਾਈ ਲੜੀ ਜਾ ਰਹੀ ਹੈ। ਗੁਰਦੀਪ ਬਾਠ ਭਗਵੰਤ ਮਾਨ ਦਾ ਉਮੀਦਵਾਰ ਹੈ ਤੇ ਹਰਿੰਦਰ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਨੇ ਉਹ ਕੇਜਰੀਵਾਲ ਦੇ, ਤੇ ਦੋਵਾਂ ਦੇ ਵਿਚਕਾਰ ਇਹ ਚੀਜ਼ ਚੱਲ ਰਹੀ ਹੈ ਤੇ ਦੋਵੇਂ ਖੇਡ ਰਹੇ ਨੇ। ਹੁਣ ਕੌਣ ਜਿੱਤਦਾ ਕੌਣ ਹਾਰਦਾ, ਕਿ ਦੋਵੇਂ ਹਾਰ ਜਾਂਦੇ ਆ ਤਾਂ ਸਮਾਂ ਦੱਸੇਗਾ। ਪਰ ਇੱਕ ਗੱਲ ਸਪਸ਼ਟ ਹੈ ਕਿ ਹਾਈ ਕਮਾਂਡ ਦੇ ਨਾਲ ਭਗਵੰਤ ਮਾਨ ਦੀਆਂ ਵਧੀਆਂ ਦੂਰੀਆਂ ਤੇ ਤਲਖੀਆਂ ਇਸ ਗੱਲ ਦੀ ਜਾਮਨੀ ਭਰ ਸਕਦੀਆਂ ਨੇ ਕਿ ਜੋ ਗੱਲ ਚਰਨਜੀਤ ਸਿੰਘ ਚੰਨੀ ਕਹਿੰਦੇ ਆ, ਖੈਰ ਉਹਦੇ 'ਚ ਦਮ ਹੋਵੇ, ਉਹ ਕੱਲੀ ਸਿਆਸੀ ਸ਼ੁਰਲੀ ਨਾ ਹੋਵੇ। ਤੁਸੀਂ ਬਰਨਾਲੇ ਦੀ ਅਨਾਜ ਮੰਡੀ 'ਚ ਚਲੇ ਜਾਓ, ਬਰਨਾਲੇ ਦੀ ਪਿੰਡਾਂ ਦੀਆਂ ਸੱਥਾਂ 'ਚ ਚਲੇ ਜਾਓ, ਤੁਹਾਨੂੰ ਇਹ ਗੱਲ ਸੁਣਨ ਨੂੰ ਮਿਲੇਗੀ ਕਿ ਗੁਰਦੀਪ ਬਾਠ ਦੀ ਪਿੱਠ ਤੇ ਭਗਵੰਤ ਮਾਨ ਹੈ ਤੇ ਹਰਿੰਦਰ ਧਾਲੀਵਾਲ ਦੀ ਪਿੱਠ ਤੇ ਕੇਜਰੀਵਾਲ ਤੇ ਮੀਤ ਹੇਅਰ ਨੇ। ਇਹ ਦੋਵੇਂ ਆਹਮੋ ਸਾਹਮਣੇ ਨੇ। ਇਹ ਤੁਹਾਨੂੰ ਗੱਲ ਉੱਥੇ ਆਮ ਹੀ ਸੁਣਨ ਨੂੰ ਮਿਲ ਜਾਂਦੀ ਹੈ। ਯਾਨੀ ਕਿ ਇਹ ਤਾਂ ਹੁਣ ਬਰਨਾਲੇ ਦੇ ਵਿੱਚ ਵੀਹ ਤਰੀਕ ਤੱਕ ਜਾਂ ਉਸ ਤੋਂ ਬਾਅਦ ਵੀ ਲੋਕ ਤੱਥ ਬਣ ਜਾਣਾ, ਲੋਕ ਤੱਥ ਦੇ ਰੂਪ ਦੇ ਵਿੱਚ ਹੈ। ਚੰਨੀ ਨੇ ਜੋ ਗੱਲ ਕਹੀ, ਚੰਨੀ ਦੀ ਆਪਾਂ ਚੰਨੀ ਨੂੰ ਸਿਆਸੀ ਸ਼ੁਰਲੀ ਦੇ ਤੌਰ ਤੇ ਲੈ ਸਕਦੇ ਹਾਂ ਕਿ ਸ਼ਾਇਦ ਚੰਨੀ ਨੇ ਸਿਆਸੀ ਸ਼ੁਰਲੀ ਛੱਡੀ ਹੋਵੇ। ਹਾਲਾਂਕਿ ਚੰਨੀ ਜਿਸ ਪਾਇਦਾਰ ਦੇ ਲੀਡਰ ਨੇ, ਆਗੂ ਨੇ, ਉਸ ਉਹਨਾਂ ਤੋਂ ਸ਼ੋਭਾ ਤਾਂ ਨਹੀਂ ਦਿੰਦੀ ਉਹ ਸਿਆਸੀ ਸ਼ੁਰਲੀ ਛੱਡਣ, ਪਰ ਉਹਨਾਂ ਕੋਲ ਵੀ ਤਾਂ ਇਨਪੁਟ ਕਿਤੇ ਨਾ ਕਿਤੇ ਉਹ ਤਾਂ ਆ ਰਹੀ ਹੈ ਨਾ। ਜਲੰਧਰ ਤੋਂ, ਚਮਕੌਰ ਸਾਹਿਬ ਤੋਂ ਆ ਕੇ ਕੋਈ ਵਿਅਕਤੀ ਇਹ ਗੱਲ ਤਾਂ ਨਹੀਂ ਕਹਿ ਸਕਦਾ ਕਿ ਵੀ ਇੱਥੇ ਇਹ ਚੀਜ਼ ਹੈ। ਕਿਤੇ ਨਾ ਕਿਤੇ ਤਾਂ ਉਹਨਾਂ ਨੂੰ ਕੁਛ ਨਾ ਕੁਛ ਤਾਂ ਦਿਖਿਆ ਹੋਣਾ, ਪਤਾ ਲੱਗਿਆ ਹੋਣਾ, ਤਦੇ ਤਾਂ ਉਹਨਾਂ ਨੇ ਇਹ ਗੱਲ ਆਖੀ ਹੈ।